ਦਾ ਫਿਰੋਜ਼ਪੁਰ ਦਿਹਾਤੀ ਦੇ MLA ਨੂੰ ਸ਼ਾਇਦ ਇਹ ਲੱਗਦਾ ਵੀ ਉਹ ਇਸ ਤਰੀਕੇ ਦੀ ਧਾਂਦਲੀ ਮਚਾ ਕੇ ਸਾਡਿਆਂ ਵਰਕਰਾਂ ਨੂੰ ਡਰਾ ਕੇ ਸ਼ਾਇਦ ਉਹ ਸਰਪੰਚੀ ਲੈਣਗੇ। ਮੈਂ ਸਮਝਦਾ ਵੀ ਬਲਾਕ ਦੇ ਵਿੱਚ ਆ ਕੇ ਬਰਾਬਰ ਖੜੋ, ਆਪਦੇ ਬੰਦੇ ਦੇ ਪੇਪਰ ਭਰਾਂਗੇ ਵੀ ਇਹ ਦਿਮਾਗ ਦੇ ਵਿੱਚੋਂ ਕੱਢ ਦੇਣ ਵੀ ਇਹ ਕਿਸੇ ਤਰੀਕੇ ਦਾ ਧੱਕਾ ਕਰ ਲੈਣਗੇ। ਧੱਕਾ ਕਰਨ ਤੋਂ ਬਾਅਦ ਧੱਕਾ ਸਹਿਣਾ ਬਹੁਤ ਔਖਾ ਹੁੰਦਾ। ਇਹ ਜੇ ਤੁਸੀਂ ਕੁੱਟਮਾਰ ਕਰਨੀ ਹੈ ਤੇ ਅਸੀਂ ਤਿਆਰ ਹਾਂ, ਪਰ ਇਹ ਗੱਲ ਵੀ ਦਿਮਾਗ ਦੇ ਵਿੱਚ ਰੱਖਿਆ ਜੇ ਜਦੋਂ ਸਮਾਂ ਆਇਆ ਤੇ ਵਾਰੀ ਬਰਾਬਰ ਦੀ ਭਾਜੀ ਪਾ ਕੇ ਮੋੜਾਂਗੇ। ਤੇ ਚਾਰ ਕੁ ਉਹਨਾਂ ਨੇ ਆਪਦੇ ਗੁੰਡੇ ਬਿਠਾਏ ਪਏ ਆ, ਉਹ ਜਿਹੜੇ ਸਮੈਕ ਵੇਚਦੇ ਆ, ਚਿੱਟਾ ਵੇਚਦੇ, ਸਾਨੂੰ ਸਾਰਾ ਕੁਝ ਪਤਾ। ਤੇ ਹਰ ਇਹ ਬਲਾਕ ਦੇ ਵਿੱਚ ਪਾਏ ਆ ਜੀ।
ਪਾਇਆ ਕਿੱਥੇ ਪਾਇਆ? ਕਿਹੜੇ ਬਲਾਕ 'ਚ?
ਬਲਾਕ ਘੱਲਖੋਰ, ਬਲਾਕ ਮਮਦੋਟ ਦੇ ਇਹ ਦਈਏ ਨੇ ਪਾਏ, ਹੋਰ ਕਿਹਨੇ ਪਾਉਣੇ ਆ?
ਕਿਹਨੇ ਬਿਠਾਏ ਆ?
MLA ਦਹੀਆ, ਦਈਏ ਦੇ ਇੱਕ ਸਟੇਟਮੈਂਟ ਦੱਸ ਦਿਓ ਜੇ ਦਈਏ ਦੀ ਇੱਕ ਸਟੇਟਮੈਂਟ ਆਈ ਹੋਵੇ। ਬਲਾਕਾਂ 'ਚ ਇਹਨਾਂ ਨੇ ਗੈਂਗਸਟਰ ਬਿਠਾਤੇ ਔਰ ਮੈਂ ਅੱਜ ਜਲਦੀ ਅੱਜ ਸ਼ਾਮ ਤੱਕ ਵੀਡੀਓ ਜਾਰੀ ਕਰੂੰਗਾ। ਬਲਾਕਾਂ 'ਚ ਲੋਕਾਂ ਨੂੰ ਵੈਪਨ ਲੈ ਕੇ ਬੈਠੇ, ਕੋਈ ਮਰਨ ਮਰਾਉਣ ਵਾਲੀ ਗੱਲ ਬਣੀ ਤੇ ਜ਼ਿੰਮੇਵਾਰੀ ਆਪਣੇ MLA ਦੀ ਬਣਦੀ ਹੈ ਵੀ ਇਹੋ ਜਿਹੀ ਗੁੰਡਾਗਰਦੀ ਬਿਲਕੁਲ ਨਹੀਂ ਚੱਲਣ ਦਿਆਂਗੇ। ਜੇ ਇਲੈਕਸ਼ਨ ਕਰਾਉਣ ਤੇ ਮੈਂ ਸਮਝਦਾ ਇਹਨਾਂ ਦਾ ਇੱਕ ਵੀ ਸਰਪੰਚ ਨਹੀਂ ਬਣਦਾ। ਪਿੰਡਾਂ ਦੇ ਵਿੱਚ ਸਹਿਮਤੀ ਕਰੀ ਬੈਠੇ ਆ ਵੀ ਇਹਨਾਂ ਦਾ ਕੋਈ MLA ਸਰਪੰਚ ਜਿੱਤਣ ਦੇਣਾ ਵੀ ਨਹੀਂ।
ਜਿਹਦੇ ਆ ਜਿਵੇਂ ਪਹਿਲੀਆਂ ਸਰਕਾਰਾਂ 'ਚ ਧੱਕੇ ਹੋਏ ਆ ਸਰਪੰਚੀਆਂ 'ਚ ਉਸੇ ਹੀ ਦਫ਼ਤਰ ਦੇ ਵਿੱਚ, ਲੱਗਦਾ ਉਹ ਇਹ ਸੋਚਦੇ ਹੋਣਗੇ ਵੀ ਅਸੀਂ ਵੀ ਉਵੇਂ ਹੀ ਕਰੀਏ ਜਿਵੇਂ ਇਹਨਾਂ ਨੇ ਕੀਤਾ।
ਪਰ MLA ਸਮਝਦਾ ਕਿ ਮੈਂ ਇਹ ਜਿਹੜੀ ਧਾਂਦਲੀ ਆ ਇਹ ਮੈਂ ਆਪਦੇ ਘਰੋਂ ਚਲਾਵਾਂ। ਉਹਨੇ ਜਿੰਨੇ ਵੀ ਸੈਕਟਰੀ, ਜਿੰਨੇ ਵੀ ਵੀਡੀਓ, ਜੋ ਵੀ ਮੈਂਬਰ ਲੱਗ ਰਹੇ ਨੇ, ਉਹ ਸਾਰੇ ਆਪਦੇ ਘਰੇ ਆਪਦੇ ਆਫਿਸ ਬਿਠਾ ਰੱਖੇ ਨੇ।
ਕਾਂਗਰਸ ਦੇ ਵੱਲੋਂ ਅੱਜ ਧਰਨਾ ਦਿੱਤਾ ਗਿਆ। ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਦੇ ਸਾਹਮਣੇ ਵਾਲੀ ਰੋਡ ਨੂੰ ਜਾਮ ਕੀਤਾ ਗਿਆ। ਨਾਮਜ਼ਦਗੀਆਂ ਭਰਨ ਨੂੰ ਲੈ ਕੇ ਇੱਥੇ ਸ਼ਹਿਰੀ ਸਾਬਕਾ MLA ਔਰ ਆਸ਼ੂ ਬੰਗੜ, ਐਮਪੀ ਮੌਜੂਦਾ ਸ਼ੇਰ ਸਿੰਘ ਘੁਬਾਇਆ, ਕੁਲਬੀਰ ਸਿੰਘ ਜੀਰਾ ਸਾਰੇ ਇੱਥੇ ਮੌਜੂਦ ਨੇ। ਫਿਲਹਾਲ ਸਾਡੇ ਨਾਲ ਆਸ਼ੂ ਬੰਗੜ ਮੌਜੂਦ ਆ। ਕਿਉਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਧਰਨਾ ਪ੍ਰਦਰਸ਼ਨ ਦੇਣ ਦੀ ਲੋੜ ਤਾਂ ਪਈ ਹੈ ਕਿਉਂਕਿ ਮੈਂ ਸਮਝਦਾ ਵੀ ਸਮੇਂ-ਸਮੇਂ ਦੀਆਂ ਸਰਕਾਰਾਂ ਧੱਕਾ ਕਰਦੀਆਂ ਨੇ, ਪਰ ਮੈਂ ਸਮਝਦਾ ਇਹਨਾਂ ਦੀ ਕੋਈ ਰਣਨੀਤੀ ਨਹੀਂ, ਕਿਸੇ ਤੇ ਪ੍ਰਕਾਰ ਦੀ ਕੋਈ ਪ੍ਰਸ਼ਾਸਨ ਦੀ ਤਿਆਰੀ ਨਹੀਂ, ਸਰਕਾਰ ਦੀ ਕੋਈ ਤਿਆਰੀ ਨਹੀਂ। ਇਸ ਕਰਕੇ ਐਨਓਸੀ ਇੱਕ ਬਣਦਾ ਲੋਕਤੰਤਰ ਦਾ ਅਧਿਕਾਰ ਹੈ ਜਿਹੜਾ ਹਰ ਬੰਦੇ ਨੂੰ ਚਾਹੀਦਾ। ਔਰ ਮੈਂ ਸਮਝਦਾ ਬਲਾਂਕਾ ਜੀ ਬਲਾਕਾਂ ਜਿਨ੍ਹਾਂ ਨੇ ਗੈਂਗਸਟਰ ਬਿਠਾਤੇ, ਔਰ ਮੈਂ ਅੱਜ ਜਲਦੀ ਅੱਜ ਸ਼ਾਮ ਤੱਕ ਵੀਡੀਓ ਜਾਰੀ ਕਰੂੰਗਾ। ਬਲਾਕਾਂ 'ਚ ਲੋਕਾਂ ਨੂੰ ਵੈਪਨ ਲੈ ਕੇ ਬੈਠੇ ਆ ਤੇ ਇਹ ਲੋਕਤੰਤਰ ਦਾ ਅਧਿਕਾਰ ਤੇ ਘਾਣ ਹੈ ਜੀ ਬਿਲਕੁਲ, ਜਿਹੜਾ ਇਹ ਬਿਲਕੁਲ ਕਰ ਰਹੇ ਨੇ। ਸੋ ਇਸ ਕਰਕੇ ਮੈਂ ਸਮਝਦਾ ਫਿਰੋਜ਼ਪੁਰ ਦਿਹਾਤੀ ਦੇ MLA ਨੂੰ ਸ਼ਾਇਦ ਇਹ ਲੱਗਦਾ ਵੀ ਉਹ ਇਸ ਤਰੀਕੇ ਦੀ ਧਾਂਦਲੀ ਮਚਾ ਕੇ ਸਾਡਿਆਂ ਵਰਕਰਾਂ ਨੂੰ ਡਰਾ ਕੇ ਸ਼ਾਇਦ ਉਹ ਸਰਪੰਚੀ ਲੈਣਗੇ। ਮੈਂ ਸਮਝਦਾ ਵੀ ਬਲਾਕ ਦੇ ਵਿੱਚ ਆ ਕੇ ਬਰਾਬਰ ਖੜੋ, ਇੱਥੇ ਜੇ ਮਤਲਬ ਕੋਈ ਮਰਨ ਮਰਾਉਣ ਵਾਲੀ ਗੱਲ ਬਣੀ ਤੇ ਜ਼ਿੰਮੇਵਾਰੀ ਆਪਣੇ MLA ਦੀ ਬਣਦੀ ਹੈ। ਸੋ ਇਸ ਕਰਕੇ ਮੇਰਾ ਵੀ ਅਸੀਂ ਸਮਝਦੇ ਹਾਂ ਵੀ ਇਹੋ ਜਿਹੀ ਗੁੰਡਾਗਰਦੀ ਬਿਲਕੁਲ ਨਹੀਂ ਚੱਲਣ ਦਿਆਂਗੇ।
ਅੱਛਾ, ਭਗਵੰਤ ਸਿੰਘ ਮਾਨ ਕਹਿੰਦੇ ਸੀ ਵੀ ਇਹੋ ਜਿਹਾ ਕੁਝ ਨਹੀਂ ਹੋਏਗਾ, ਨਿਰਪੱਖ ਹੋਏਗੀ, ਪਰ ਇਹ ਤੁਸੀਂ ਜਿਵੇਂ ਗੁੰਡਾਗਰਦੀ ਕਿਹਾ, ਇਹ ਫਿਰ ਕਿਉਂ ਕੀਤੀ ਜਾ ਰਹੀ ਆ? ਕਾਹ ਤੋਂ, ਜਦੋਂ ਉੱਪਰੋਂ ਤਾਂ ਕਹਿੰਦੇ ਨਿਰਪੱਖ ਕਰਨਾ ਸਾਰਾ ਕੁਝ?
ਨਹੀਂ, ਇਹਨਾਂ ਨੇ ਕੋਈ ਢਾਈਆਂ ਤਿੰਨਾਂ ਸਾਲਾਂ 'ਚ ਪੰਚਾਇਤਾਂ ਨੂੰ ਦੇ ਹੀ ਨਹੀਂ ਪਾਏ ਕੁਛ, ਕੋਈ ਚੀਜ਼ ਸਾਬਿਤ ਹੀ ਨਹੀਂ ਕਰ ਪਾਏ ਢਾਈਆਂ ਸਾਲਾਂ ਦੇ ਵਿੱਚ। ਇਹਨਾਂ ਦਾ ਕੋਈ ਦੇਖੋ, ਜਿਹੜੇ ਵੀ ਪਾਰਟੀਆਂ ਛੱਡ ਕੇ ਇਹਨਾਂ ਦੇ ਪਾਰਟੀਆਂ ਵਿੱਚ ਆਏ ਨੇ, ਉਹ ਚਾਹੇ ਅਕਾਲੀ ਦਲ ਨੇ ਚਾਹੇ ਕਾਂਗਰਸ ਤੋਂ ਨੇ, ਇਹਨਾਂ ਦੇ ਕੋਈ ਵਿਉਂਤਬੰਦੀ ਬਣਾ ਹੀ ਨਹੀਂ ਪਾਏ।
ਇਹਨਾਂ ਨੇ ਕੋਈ ਵੀ ਇਹੋ ਜਿਹੀ ਪਿੰਡਾਂ ਦੇ ਵਿੱਚ ਵਿਕਾਸ ਵਾਲੀ ਸਿਰਫ ਇੱਕ ਭੂਮਿਕਾ ਨਿਭਾਈ ਹੈ ਪੇਜਾਂ ਦੇ ਉੱਤੇ, ਸੋਸ਼ਲ ਮੀਡੀਆ ਉੱਤੇ, ਗਰਾਊਂਡ ਲੈਵਲ ਤੇ ਰਿਪੋਰਟ ਜ਼ੀਰੋ ਹੈ। ਜੇ ਇਲੈਕਸ਼ਨ ਕਰਾਉਣ ਤੇ ਮੈਂ ਸਮਝਦਾ ਇਹਨਾਂ ਦਾ ਇੱਕ ਵੀ ਸਰਪੰਚ ਨਹੀਂ ਬਣਦਾ, ਔਰ ਲੋਕ ਹਮੇਸ਼ਾ ਪਿੰਡਾਂ ਦੇ ਵਿੱਚ ਸਹਿਮਤੀ ਕਰੀ ਬੈਠੇ ਆ ਵੀ ਇਹਨਾਂ ਦਾ ਕੋਈ MLA ਸਰਪੰਚ ਜਿੱਤਣ ਦੇਣਾ ਵੀ ਨਹੀਂ।
ਲੱਗਦਾ ਕਿ ਉਹ ਇਹ ਗੱਲ ਸੋਚਦੇ ਆ ਜਿਵੇਂ ਪਹਿਲੀਆਂ ਸਰਕਾਰਾਂ 'ਚ ਧੱਕੇ ਹੋਏ ਆ ਸਰਪੰਚੀਆਂ 'ਚ, ਉਸੇ ਹੀ ਦਫ਼ਤਰ ਦੇ ਵਿੱਚ ਕਾਂਗਰਸ ਨੇ ਵੀ ਕੀਤੇ ਆ, ਅਕਾਲੀ ਦਲ ਨੇ ਵੀ ਕੀਤੇ ਆ, ਗੱਲ ਬਾਹਰ ਆਉਂਦੀ ਆ, ਪਰ ਲੱਗਦਾ ਉਹ ਇਹ ਸੋਚਦੇ ਹੋਣਗੇ ਵੀ ਅਸੀਂ ਵੀ ਉਵੇਂ ਹੀ ਕਰੀਏ ਜਿਵੇਂ ਇਹਨਾਂ ਨੇ ਕੀਤਾ।
ਨਹੀਂ ਨਹੀਂ, ਮੈਂ ਸਮਝਦਾ ਦੇਖੋ ਕਾਂਗਰਸ ਦੇ ਵਿੱਚ ਧੱਕੇ ਹੋਏ ਆ, ਮੈਂ ਸਮਝਦਾ ਹਰ ਬੰਦੇ ਦੀ ਆਪਦੀ ਆਪਦੀ ਇੱਕ ਸੀਮਿਤ ਆ, ਚਾਹੇ ਕਾਂਗਰਸ ਦੀ ਚਾਹੇ ਅਕਾਲੀ ਦਲ ਦੀ ਆ, ਪਰ ਧੱਕੇ ਦਾ ਵੀ ਇੱਕ ਲੈਵਲ ਹੁੰਦਾ। ਲੋਕਤੰਤਰ ਦਾ ਆਪਾਂ ਅਧਿਕਾਰ ਜਿਹੜਾ ਹੈਗਾ ਉਹਨੂੰ ਨਹੀਂ ਗਵਾ ਸਕਦੇ। ਇਹ ਜਿਹੜੀ ਐਨਓਸੀ ਇੱਕ ਬਣਦਾ ਰਾਈਟ ਹੈ। ਝਗੜਾ ਅਸੀਂ ਪਿੰਡ ਲੈਵਲ ਤੇ ਕਿਸੇ ਨਾਲ ਵੀ ਕਰ ਸਕਦੇ ਹਾਂ, ਆਪਸ ਵਿੱਚ ਕਿਸੇ ਨਾਲ ਵੀ ਹੋ ਸਕਦਾ, ਲੇਕਿਨ ਜਿਹੜਾ ਇੱਕ ਦੀਵਾਰ ਬਣਾਇਆ ਗਿਆ, ਬਲਾਕ ਬਣਾਏ ਗਏ, ਇੱਕ ਮੰਦਿਰ ਹੈ ਬੇਸਿਕਲੀ, ਜਿਹਦੇ ਵਿੱਚ ਹਰ ਬੰਦੇ ਨੂੰ, ਚਾਹੇ ਕੋਈ ਵੀ ਭਾਈਚਾਰੇ ਦਾ ਬੰਦਾ, ਉਹਨੂੰ ਅਧਿਕਾਰਿਕ ਤੌਰ ਦੇ ਉੱਤੇ ਬਣਦੀਆਂ ਆਪਦੀਆਂ ਜਿਹੜੇ ਪੇਪਰ ਵਰਕ ਨੂੰ ਦੇਣੇ ਚਾਹੀਦੇ, ਐਨਓਸੀ ਦੇਣੀਆਂ ਚਾਹੀਦੀਆਂ, ਚੁੱਲ੍ਹਾ ਟੈਕਸ ਦੇਣੇ ਚਾਹੀਦੇ ਆ। ਪਰ MLA ਸਮਝਦਾ ਕਿ ਮੈਂ ਇਹ ਜਿਹੜੀ ਧਾਂਦਲੀ ਆ ਇਹ ਮੈਂ ਆਪਦੇ ਘਰੋਂ ਚਲਾਵਾਂ। ਉਹਨੇ ਜਿੰਨੇ ਵੀ ਸੈਕਟਰੀ, ਜਿੰਨੇ ਵੀ ਵੀਡੀਓ, ਜੋ ਵੀ ਮੈਂਬਰ ਲੱਗ ਰਹੇ ਨੇ, ਉਹ ਸਾਰੇ ਆਪਦੇ ਘਰੇ ਆਪਦੇ ਆਫਿਸ ਬਿਠਾ ਰੱਖੇ ਨੇ। ਸੋ ਮੈਂ ਸਮਝਦਾ ਗੱਲਾਂ ਬਹੁਤਾ ਲੰਬਾ ਟਾਈਮ ਚੱਲਣ ਵਾਲੀਆਂ, ਲੋਕ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਨੇ ਔਰ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ, ਆਪਦੇ ਬੰਦੇ ਦੇ ਪੇਪਰ ਭਰਾਂਗੇ ਵੀ ਇਹ ਦਿਮਾਗ ਦੇ ਵਿੱਚੋਂ ਕੱਢ ਦੇਣ ਵੀ ਇਹ ਕਿਸੇ ਤਰੀਕੇ ਦਾ ਧੱਕਾ ਕਰ ਲੈਣਗੇ। ਧੱਕਾ ਕਰਨ ਤੋਂ ਬਾਅਦ ਧੱਕਾ ਸਹਿਣਾ ਬਹੁਤ ਔਖਾ ਹੁੰਦਾ। ਸੋ ਮੇਰੀ ਬੇਨਤੀ ਹੈ, ਜੇ ਤੁਸੀਂ ਕੁੱਟਮਾਰ ਕਰਨੀ ਹੈ ਤੇ ਅਸੀਂ ਤਿਆਰ ਹਾਂ, ਪਰ ਇਹ ਗੱਲ ਵੀ ਦਿਮਾਗ ਦੇ ਵਿੱਚ ਰੱਖਿਆ ਜੇ ਜਦੋਂ ਸਮਾਂ ਆਇਆ ਤੇ ਵਾਰੀ ਬਰਾਬਰ ਦੀ ਭਾਜੀ ਪਾ ਕੇ ਮੋੜਾਂਗੇ, ਇਹਦੇ 'ਚ ਕੋਈ ਦੁਰਾ ਨਹੀਂ। ਜਿਹੜੇ ਚਾਰ ਕੁ ਉਹਨਾਂ ਨੇ ਆਪਦੇ ਗੁੰਡੇ ਬਿਠਾਏ ਪਏ ਆ, ਉਹ ਜਿਹੜੇ ਸਮੈਕ ਵੇਚਦੇ ਆ, ਚਿੱਟਾ ਵੇਚਦੇ, ਸਾਨੂੰ ਸਾਰਾ ਕੁਝ ਪਤਾ, ਪਰ ਸਮਾਂ ਆਉਣ ਦੇ ਉੱਤੇ ਹਰ ਇਹ ਬਲਾਕ ਦੇ ਵਿੱਚ ਪਾਏ ਆ ਜੀ।
ਕਿਹਨੇ ਭਾਇਆ, ਕਿੱਥੇ ਭਾਇਆ, ਕਿਹੜੇ ਬਲਾਕ 'ਚ?
ਬਲਾਕ ਘੱਲਖੋੜ, ਬਲਾਕ ਮਮਦੋਟ ਦੇ ਵਿੱਚ ਪਾਏ ਆ।
ਕਿਹਨੇ ਬਿਠਾਏ ਆ?
ਇਹ ਦਈਏ ਨੇ ਪਾਏ, ਹੋਰ ਕਿਹਨੇ ਪਾਉਣੇ ਆ? MLA ਦਹੀਆ, ਦਈਏ ਦੀ ਇੱਕ ਸਟੇਟਮੈਂਟ ਦੱਸ ਦਿਓ ਜੇ ਦਈਏ ਦੀ ਇੱਕ ਸਟੇਟਮੈਂਟ ਆਈ ਹੋਵੇ। ਇੰਨੇ ਦਿਨ ਹੋ ਗਏ ਆ, ਕੋਈ ਇੱਕ ਸਟੇਟਮੈਂਟ ਦੇ ਦਿਓ ਵੀ ਦਈਏ ਨੇ ਕੋਈ ਆਪਣਾ ਪੱਖ ਦਿੱਤਾ ਹੋਵੇ ਵੀ ਏਡੇ ਧੱਕੇ ਹੋ ਰਹੇ ਆ। ਸੋ MLA ਦੀ ਇੱਕ ਹਲਕੇ ਦੀ ਜ਼ਿੰਮੇਵਾਰੀ ਬਣਦੀ, ਪਰ ਮੈਂ ਸਮਝਦਾ ਵੀ ਉਹ ਆਪਣੀ ਕਾਰਗੁਜ਼ਾਰੀ ਤੋਂ ਨਕਾਰਿਆ ਗਿਆ, ਉਹ ਬਿਲਕੁਲ ਇਸ ਗੱਲ ਤੋਂ ਭੱਜ ਗਿਆ ਵੀ ਮੈਂ ਇਹ ਚੀਜ਼ਾਂ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਮੈਂ ਮਤਲਬ ਬਿਲਕੁਲ ਨਿਰਪੱਖ ਤਰੀਕੇ ਨਾਲ ਇਲੈਕਸ਼ਨ ਕਰਾ ਰਿਹਾ, ਪਰ ਮੈਂ ਸਮਝਦਾ ਵੀ ਇਹ ਬਿਲਕੁਲ ਝੂਠ ਹੈ। ਉਹ ਆਪ ਦਾ ਇੱਕ ਸਪਸ਼ਟੀਕਰਨ ਦੇਵੇ ਵੀ ਜੇ ਉਹ ਇਲੈਕਸ਼ਨ ਬਿਲਕੁਲ ਨਿਰੋਲ ਕਰਾਉਣਾ ਚਾਹੁੰਦਾ, ਪੰਚਾਇਤਾਂ ਨੂੰ ਬਹਾਲ ਕਰੇ ਤੇ ਇਲੈਕਸ਼ਨ ਕਰਾਵੇ।
ਕਹਿੰਦੇ ਸਰਬਸੰਮਤੀਆਂ ਵੀ ਹੋ ਰਹੀਆਂ ਨੇ, ਸੋਸ਼ਲ ਮੀਡੀਆ ਤੇ ਫੋਟੋਆਂ ਆ ਰਹੀਆਂ ਨੇ।
ਬਿਲਕੁਲ ਫੇਕ ਹੈ ਜੀ। ਤੁਸੀਂ ਦੇਖੋ ਜਿਹੜੇ ਪਿੰਡ ਦੇ ਵਿੱਚ ਤਿੰਨ ਤਿੰਨ ਧੜੇ ਹੈ, ਉਹ ਸਹਿਮਤ ਨਹੀਂ ਹੋ ਪਾ ਰਹੇ। ਅਸੀਂ ਸਮਝਦੇ ਹਾਂ, ਸਤਿਕਾਰ ਕਰਦੇ ਜਿਹੜੀ ਪੰਚਾਇਤ ਕਰਨਾ ਚਾਹੁੰਦੀ ਹੈ, ਅਸੀਂ ਵੀ ਨਾਲ ਸਮਰਥਨ ਕਰਦੇ ਹਾਂ, ਪਰ ਜਿਸ ਪਿੰਡ ਦੇ ਵਿੱਚ ਇੱਕ ਬੰਦੇ ਦੀ ਸਰੋਪਾ ਪਾਤਾ, ਉਸੇ ਪਿੰਡ ਦੇ ਵਿੱਚ ਚਾਰ ਬੰਦੇ, ਇਹ ਗੁੰਡਾਗਰਦੀ ਵੀ ਅਸੀਂ ਪੇਪਰ ਨਹੀਂ ਭਰਨ ਦਿਆਂਗੇ, ਕਾਗਜ਼ ਰਿਜੈਕਟ ਕਰਾ ਦਿਆਂਗੇ। ਸੋ ਇਸ ਤਰੀਕੇ ਦੀ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰਦੇ। ਮੈਂ ਸਮਝਦਾ ਇਹੋ ਜਿਹੀ ਗੁੰਡਾਗਰਦੀ ਫਿਰੋਜ਼ਪੁਰ ਦਿਹਾਤੀ 'ਚ ਨਹੀਂ ਹੋਣ ਦਿਆਂਗੇ।
ਹੁਣ ਕੋਈ ਗੁੰਡਾਗਰਦੀ ਬਲਾਕ 'ਚ ਹੋਈ ਆ ਪੇਪਰ ਭਰਨ ਨੂੰ ਲੈ ਕੇ ਕਿਸੇ ਵੀ ਪਾਰਟੀ ਜਾਂ ਆਜ਼ਾਦ ਨਾਲ ਜਾਂ ਕਿਸੇ ਨਾਲ?
ਇਹਨਾਂ ਦੇ ਵਰਕਰ ਆਪਸ 'ਚ ਲੜੀ ਜਾਂਦੇ ਆ ਜੀ। ਕੱਲ ਵੀ ਇਹਨਾਂ ਦੇ ਵਰਕਰ ਆਪਸ 'ਚ ਭਿੜ ਪਏ, ਵਾਹ ਵਾਹ ਤੋਂ ਕੁੱਟਮਾਰ ਹੋਈ, ਪਰ ਇਹਨਾਂ ਨੇ ਗੱਲ ਬਾਹਰ ਕੱਢੀ ਨਹੀਂ ਕਿਉਂਕਿ ਇਹਨਾਂ ਨੂੰ ਲੱਗਾ ਵੀ ਸਾਡਾ ਇਹ ਸਾਡਾ ਸਾਡੀ ਬੇਇੱਜ਼ਤੀ ਮਹਿਸੂਸ ਕਰਦੇ, ਆਪਸ 'ਚ ਲੜ ਪਏ ਇਹਨਾਂ ਦੇ ਵਰਕਰ, ਝਾੜੂ ਵਾਲੇ ਲੜ ਪਏ।
ਹੂੰ ਆਪਸ 'ਚ ਲੜ ਪਏ ਝਾੜੂ ਵਾਲੇ ਝਾੜੂ ਵਾਲੇ ਨਾਲ
ਇੱਕੋ ਪਿੰਡ ਦੇ ਦੋ ਦੋ ਬੰਦੇ, ਤਿੰਨ ਤਿੰਨ ਹਾਵਾਂ ਦਿੱਤੀਆਂ, ਬੰਦੇ ਸ਼ਾਮਲ ਕੀਤੇ ਆ, ਕੋਈ ਅਕਾਲੀ ਦਲ ਤੋਂ ਲਿਆਂਦਾ, ਕੋਈ ਕਾਂਗਰਸ ਤੋਂ ਲਿਆਂਦਾ, ਕੋਈ ਇਹਨਾਂ ਦੇ ਆਪਦੇ ਵਰਕਰ ਆ। ਪੰਦਰਾਂ ਪੰਦਰਾਂ ਪਿੰਡ 'ਚ ਸਰਪੰਚ ਬਣਨਾ ਦੇਖੀ ਹੈ ਨਾ, ਉਹ ਫਾਰਮ ਪਰ ਤੋਂ ਲੜੇ।
ਫਾਰਮ ਭਰਨ ਨੂੰ ਲੈ ਕੇ ਲੜੇ ਆ।
ਹੁਣ ਮੈਂ ਨਿੱਜੀ ਗੱਲ ਤਾਂ ਨਹੀਂ ਸਮਝਦਾ, ਪਰ ਇਹਨਾਂ ਦੇ ਆਪਸ ਦੇ ਵਿੱਚ ਵਰਕਰ ਲੜ ਪਏ, ਮੈਨੂੰ ਪਤਾ ਲੱਗਿਆ ਜੀ।
ਹੂੰ ਤੇ ਹੁਣ ਇਹ ਪ੍ਰਦਰਸ਼ਨ ਕਿੰਨੀ ਦੇਰ ਤੱਕ ਆ?
ਇਹ ਪ੍ਰਦਰਸ਼ਨ ਜਦ ਤੱਕ ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ ਆ ਕੇ ਕੋਈ ਵਾਰਤਾਲਾਪ ਨਹੀਂ ਕਰਦੇ, ਕੋਈ ਵਿਸ਼ਵਾਸ ਨਹੀਂ ਦਿਵਾਉਂਦੇ ਜਾਂ ਸਾਨੂੰ ਕੋਈ ਰਾਹ ਨਹੀਂ ਦਿਖਾਉਂਦੇ, ਤਦ ਤੱਕ ਇਹ ਧਰਨਾ ਸੰਘਰਸ਼ ਜਾਰੀ ਰਹੂਗਾ ਜੀ।
ਬਿਲਕੁਲ, ਤਾਂ ਆਸ਼ੂ ਬਾਂਗੜ ਸਾਡੇ ਨਾਲ ਮੌਜੂਦ ਸੀਗੇ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਪ੍ਰਦਰਸ਼ਨ ਜਾਰੀ ਰਹੇਗਾ ਜਿੰਨੀ ਦੇਰ ਤੱਕ ਡੀਸੀ ਜਾਂ ਐਸਐਸਪੀ ਵਿਸ਼ਵਾਸ ਨਹੀਂ ਦਿਵਾਉਂਦੇ। ਕਹਿੰਦੇ ਬਲਾਕਾਂ ਦੇ ਵਿੱਚ ਸ਼ਰੇਆਮ ਧੱਕਾ ਹੋ ਰਿਹਾ, ਉੱਥੇ ਗੁੰਡਾਗਰਦੀ ਹੋ ਰਹੀ ਹੈ। ਆਸ਼ੂ ਬਾਂਗੜ ਦਾ ਕਹਿਣਾ, ਜੋ ਕਿ ਹਲਕਾ ਇੰਚਾਰਜ ਕਾਂਗਰਸ ਫਿਰੋਜ਼ਪੁਰ ਦਿਹਾਤੀ ਤੋਂ ਨੇ। ਇਸ ਪੂਰੀ ਵੀਡੀਓ ਤੋਂ ਬਾਅਦ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।